ਹਾਲ ਆ ਬਾਈ? ਠੀਕ ਠਾਕ ਹੋ ਸਾਰੇ? ਨਵਦੀਪ ਪੰਗੂ। ਮੈਂ ਨਾ ਜਿੰਨੇ ਵੀ ਇਸ ਟਾਈਮ ਮੇਰੇ ਛੋਟੇ ਭਰਾ ਤੁਸੀਂ ਮੇਰਾ ਲਾਈਵ ਦੇਖ ਰਹੇ ਹੋ, ਮੈਂ ਨਾ ਤੁਹਾਨੂੰ ਇੱਕ ਬੇਨਤੀ ਕਰਨੀ ਸੀਗੀ। ਬੇਨਤੀ ਇਹ ਕਰਨੀ ਸੀਗੀ, ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਆਮਨ, ਕੀ ਹਾਲ ਆ ਬਾਈ? ਟਰਾਈ ਕੀ ਆ ਵਿਦ ਕੀ ਆ ਬਾਈ ਦਾ ਨਾਮ ਲਿਖਿਆ। ਤੇ ਜਿੰਨੇ ਵੀ ਤੁਸੀਂ ਛੋਟੇ ਮੇਰੇ ਭਰਾ ਲਾਈਵ ਦੇਖ ਰਹੇ ਹੋ, ਮੈਂ ਨਾ ਤੁਹਾਨੂੰ ਇੱਕ ਜ਼ਰੂਰੀ ਬੇਨਤੀ ਕਰਨੀ। ਜ਼ਰੂਰੀ ਬੇਨਤੀ ਇਹ ਆ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਸਤਾਰਾਂ ਤਰੀਕ ਨੂੰ, ਦੇਖੋ ਮੈਂ ਵਾਰ-ਵਾਰ ਇਹ ਮੁੱਦਿਆਂ ਤੇ ਇਸ ਤੇ ਵਾਰ-ਵਾਰ ਬੋਲੀ ਜਾਂਦਾ। ਜ਼ਿਆਦਾਤਰ ਮੈਂ ਜਿਹੜਾ ਪੇਜ ਆ ਤੇ ਨਾ ਵੀਡੀਓ ਇਸ ਕਰਕੇ ਅਪਲੋਡ ਨਹੀਂ ਕਰਦਾ ਕਿਉਂਕਿ ਮੈਨੂੰ ਇਹ ਹੁੰਦਾ ਵੀ ਹੋਰਾਂ ਪੇਜਾਂ ਹੋਰਾਂ ਚੈਨਲਾਂ ਤੇ ਚਲਾਵਾਂ, ਹਨਾ। ਪਹਿਲਾਂ ਮੇਰਾ ਫੇਸਬੁੱਕ ਇਹਨਾਂ ਨੇ ਪੇਜ ਬੰਦ ਕਰਤੇ, ਫਿਰ ਇਹਨਾਂ ਨੇ ਕਈ ਚੱਕ ਦਿੰਦੇ ਨੇਗੇ। ਮੈਨੂੰ ਇਹ ਹੁੰਦਾ ਵੀ ਯਾਰ ਵੀ ਮੈਂ ਐਵੇਂ ਹੀ ਲੋਕਾਂ ਤੱਕ ਮੇਰੀ ਗੱਲ ਪਹੁੰਚੇ। ਮੇਰਾ ਮਕਸਦ ਅੱਜ ਮੇਰੇ ਗੱਲ ਕਰਨ ਦਾ ਭਾਵ ਇਹ ਆ ਕਿ ਸਤਾਰਾਂ ਤਰੀਕ ਨੂੰ ਆਪਾਂ ਨਵਦੀਪ ਆਪਣਾ ਭਰਾ ਜਿਹੜਾ ਜਲਵੇੜੇ ਵਾਲਾ, ਉਹਦੇ ਹੱਕ ਦੇ ਵਿੱਚ ਆਪਾਂ ਵੱਡਾ ਇੱਕ ਇਕੱਠ ਕਰਕੇ ਲੈ ਕੇ ਜਾ ਰਹੇ ਹਾਂ, ਜਿਹੜਾ ਕਿ ਧਰਨਾ ਲੱਗਿਆ ਉੱਥੇ ਅੰਬਾਲੇ, ਧਰਨਾ ਲਾਉਣਾ ਸਤਾਰਾਂ ਤਰੀਕ ਨੂੰ। ਉਸ ਧਰਨੇ ਦੇ ਵਿੱਚ ਮੈਨੂੰ ਦੱਸੋ ਇਮਾਨਦਾਰੀ ਨਾਲ ਕਿਹੜੇ ਕਿਹੜੇ ਨੌਜਵਾਨ ਆਪਣੇ ਨਾਲ ਜਾ ਰਹੇ ਨੇਗੇ? ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ। ਬਾਕੀ ਤਾਂ ਮੈਨੂੰ ਪਤਾ ਜ਼ਿਆਦਾਤਰ ਨੌਜਵਾਨਾਂ ਨੂੰ ਕੋਈ ਲੈਣ ਦੇਣੀ ਨਹੀਂ ਹੈਗਾ। ਮੇਰੇ ਕੋਲੇ ਆਉਂਦੇ ਨੇ ਨੌਜਵਾਨ, ਆਪੋ ਆਪਣੇ ਕੰਮਾਂ ਲਈ ਆਉਂਦੇ ਨੇ, ਆਪਣੇ ਲਈ ਰੋਣੇ ਧੋਣੇ ਲਈ ਆਉਂਦੇ ਨੇਗੇ। ਹੁਣ ਜੇ ਅਸੀਂ ਕਹੀਏ ਵੀ ਅਸੀਂ ਕਿਹੜਾ ਵੀ ਆਪਦੇ ਪਰਸਨਲੀ ਕੰਮਾਂ 'ਤੇ ਤੁਰੇ ਫਿਰਦੇ ਹਾਂ, ਇਹ ਸਾਰੇ ਨੌਜਵਾਨਾਂ ਨੂੰ ਆਪਣਾ ਆਪਣਾ ਫਰਜ਼ ਚਾਹੀਦਾ ਯਾਰ। ਅਸੀਂ ਕਿਹੜਾ ਕਹਿੰਦੇ ਵੀ ਜਾ ਕੇ ਸਿਸਟਮ ਨਾਲ ਮੱਥਾ ਲਾਓ, ਹਾਂ ਦਾ ਨਾਰਾ ਤੱਕ ਮਾਰ ਸਕਦੇ ਹਾਂ। ਨਵਦੀਪ ਦੇ ਹੱਕ ਦੇ ਵਿੱਚ ਜਿਹੜੇ ਜਿਹੜੇ ਨੌਜਵਾਨ ਜਾਣਾ ਚਾਹੁੰਦੇ ਨੇ, ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਮੈਂ ਨੰਬਰ ਬੋਲਦਾ, ਨੰਬਰ ਲਿਖੋ ਸਭ ਤੋਂ ਪਹਿਲਾਂ, ਫਿਰ ਮੈਂ ਤੁਹਾਡਾ ਨਾਮ ਬੋਲੂ। ਨੰਬਰ ਕਿੰਨਾ ਹੈ? ਨੰਬਰ ਹੈਗਾ, ਤੁਸੀਂ ਹੁਣੇ ਵੀ ਫੋਨ ਕਰ ਸਕਦੇ ਹੋ ਮੈਨੂੰ, ਤੁਸੀਂ ਹੁਣੇ ਵੀ ਮੈਨੂੰ ਫੋਨ ਕਰ ਸਕਦੇ ਹੋ। ਪਚਾਨਵੇਂ ਤਿੰਨ ਸੌ ਪੰਜ ਪਚਾਨਵੇਂ ਤਿੰਨ ਸੌ ਪੰਜ ਇਕੱਤੀ ਚਾਰ ਸੌ ਦਸ, ਪਚਾਨਵੇਂ ਤਿੰਨ ਸੌ ਦਸ ਇਕੱਤੀ ਚਾਰ ਸੌ ਦਸ। ਮੈਨੂੰ ਇਸ ਕੰਮ ਲਈ ਇਕੱਲਾ ਨਵਦੀਪ ਲਈ ਫੋਨ ਕਰਿਓ, ਕਿਉਂਕਿ ਮੈਂ ਨਾ ਹੁਣ ਮੇਰੇ ਕੋਲ ਫੋਨ ਆਪਦੇ ਬਹੁਤ ਨੇਗੇ। ਮੈਂ ਹੋਰ ਕਿਸੇ ਕੰਮ ਲਈ, ਮੈਂ ਹੋਰ ਬਾਕੀ ਮੁੱਦੇ ਸਤਾਰਾਂ ਤਰੀਕ ਤੋਂ ਬਾਅਦ ਦੇਖੂੰ।
ਪਚਾਨਵੇਂ ਤਿੰਨ ਸੌ ਪੰਜ ਆ ਬਾਈ।
ਪਚਾਨਵੇਂ ਤਿੰਨ ਸੌ ਪੰਜ
ਹਾਂ, ਇਕੱਤੀ ਚਾਰ ਸੌ।
ਪਚਾਨਵੇਂ ਤਿੰਨ ਸੌ ਪੰਜ ਇਕੱਤੀ ਚਾਰ ਸੌ ਦਸ, ਪਚਾਨਵੇਂ ਤਿੰਨ ਸੌ ਪੰਜ ਇਕੱਤੀ ਚਾਰ ਸੌ ਦਸ। ਨਵਦੀਪ ਦੇ ਜਿਹੜਾ ਮੁੱਦੇ ਤੇ ਕੋਈ ਨੌਜਵਾਨ ਜਾਣਾ ਚਾਹੁੰਦਾ ਸਾਡੇ ਨਾਲ, ਉੱਥੇ ਧਰਨੇ ਜਾਣਾ ਚਾਹੁੰਦਾ ਜਾਂ ਆਪ ਮੁਹਾਰੇ ਜਾਣਾ ਚਾਹੁੰਦਾ, ਉਸ ਲਈ ਮੈਨੂੰ ਜਿਹੜਾ ਕੋਈ ਵੀ ਬੰਦਾ ਫੋਨ।